ਅੱਜ ਹਜ਼ਾਰਾਂ ਪਰਿਵਾਰਾਂ ਲੈ ਕੇ ਆਹ ਦਰ ਦਿਨ ਹੈ ਜਿਹੜੇ ਗਰੀਬ ਪਰਿਵਾਰ ਨੇ ਐਸਸੀ ਪਰਿਵਾਰ ਨੇ ਕੈਬਨਿਟ ਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਜੋ ਕਿ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਭਾਸ਼ਣ ਦੇ ਵਿੱਚ ਬੋਲਿਆ ਸੀ ਉਹ ਵਾਅਦਾ ਜਿਹੜਾ ਬਜਟ 2025 2025 ਦੇ ਬਜਟ ਦੇ ਵਿੱਚ ਜੋ फाइनेंस मिनिस्टर साहब ने बोलिया वादा किया पूरा कि अज मोहर लग के हो जाए अठाठ करोड़ रुपए का कर्जा बकाया सी परिवार से नवी शुरुआत तो उन्होंने अच्छा होगी पंजाब शड्यूल कास्ट लैंड डिवेलपमेंट एंड फाइनेंस कारपोरेशन वलो कार्च दो हज़ार भी कती मार्च दो हज़ार भीह तक दिए सारे कर्जे माफ़ किए जा रहे क्योंकि कती मार्च दो हज़ार भीह तक जिन्हें इन्होंने पंजाब शड्यूल कास्ट लैंड डिवैलपमेंट एंड फाइनेंस कारपोरेशन तो ले तो इन्होंने छोटे छोटे व्यापार शुरू करने वास्ते पैसे लगे जिमें मतलब ਡੇਨ ਫਾਰਮਿੰਗ, ਕਰਾਨੀ ਦੁਕਾਨ, ਟੇਲਰ ਦੀ ਦੁਕਾਨ, ਬੁਟੀਕ, ਲੱਕੜ ਦਾ ਕੋਈ ਕੰਮ, ਛੋਟਾ ਮੋਟਾ ਹਨਾ ਹਾਰਡਵੇਅਰ ਸ਼ਾਪ ਕੋਈ। ਲੈਦਰ ਦੀ ਕੋਈ ਚੀਜ਼ਾਂ ਬਣਾਉਣੀਆਂ, ਐਜੂਕੇਸ਼ਨ ਲੋਨ ਵੀ ਲਈ ਸੀਗੇ ਕਿਸੇ ਨੇ। ਤਾਂ ਨਹੀਂ ਮੋੜ ਸਕੇ, ਕਰਦੀਆਂ ਗਰੀਬੀਆਂ, ਕਬੀਲਦਾਰੀਆਂ ਭਾਰੀ ਪੈ ਗਈਆਂ, ਕਿਸੇ ਦਾ ਕਮਾਊ ਜਿਹੜਾ ਸੀ ਕਮਾਊ ਉਹ ਨਹੀਂ ਰਿਹਾ ਦੁਨੀਆ ਤੇ ਕੋਈ ਬਿਮਾਰੀ ਦਾ ਸ਼ਿਕਾਰ ਹੋ ਗਿਆ ਜਾਂ ਕਿਸ ਕਿਵੇਂ ਕਿਵੇਂ ਕਰਕੇ ਪਰਮਾਤਮਾ ਦਾ ਪਾਣਾ ਉਹਨਾਂ ਨੂੰ ਮੰਨਣਾ ਪੈ ਗਿਆ। ਜਾ ਲੰਬੀ ਬਿਮਾਰੀ ਤੇ ਪੈਸਾ ਖਰਚ ਹੋ ਗਿਆ ਜਾਂ ਫਿਰ ਕੋਈ ਹੋਰ ਕਾਰਨ ਰਿਹਾ ਕਿ ਉਹ ਪੈਸੇ ਨਹੀਂ ਮੋੜ ਸਕਦੇ ਸੀ ਦਿਨ ਰਾਤ ਪਰ ਉਹਨਾਂ ਤੇ ਟੈਨਸ਼ਨ ਸੀ ਉਹਨਾਂ ਤੇ ਬੋਝ ਸੀਗਾ ਕਿ ਅਸੀਂ ਕਰਜ਼ਾ ਦੇਣਾ ਕਰਜ਼ਈਆਂ ਤੇ ਉਹ ਸਾਰੇ ਅਸੀਂ ਮਾਫ ਕਰਨ ਦਾ ਫੈਸਲਾ ਲਿਆ ਜਿੰਨੇ ਵੀ ਐਸਸੀ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਨੇ 4727 ਲਾਪਤਰੀ ਹੋਣਗੇ ਦੇ ਚ 4727 ਤੇ 88 ਕਰੋੜ ਰੁਪਏ ਦਾ ਕਰਜ਼ਾ ਸੋ ਜਿਹੜੀ ਮੈਂ ਇਹਨੂੰ ਪੀਐਸ ਸੀਐਫਸੀ ਕਹਿੰਦੇ ਆ ਪੰਜਾਬ ਸ਼ੈਡਿਊਲ ਕਾਸਟ ਲੈਂਡ ਡਵੈਲਪਮੈਂਟ ਐਂਡ ਫਾਈਨਾਂਸ ਕਾਰਪੋਰੇਸ਼ਨ ਇਹ 1971 ਤੋਂ ਅੱਸੀ ਭਾਈਚਾਰੇ ਨੂੰ ਵਿਆਜ ਘੱਟ ਵਿਆਜ ਤੇ ਕਰਜ਼ਾ ਦਿੰਦੀ ਆ ਰਹੀ ਹੈ ਤੇ ਹੁਣ ਤੱਕ ਇਹ ਸੰਸਥਾ ਜਿਹੜਾ 846 ਕਰੋੜ ਰੁਪਏ ਦਾ ਅਰਸ਼ੋਸ਼ੀ 4.90 ਕਰੋੜ ਲਗਭਗ 847 ਕਰੋੜ ਦਾ ਕਰਜ਼ਾ ਦੇ ਚੁੱਕੀ ਹੈ ਤੇ 5.41 ਲੱਖ ਯਾਨੀ ਕਿ ਸਾਡੇ ਇੱਕ 5 ਲੱਖ ਲੋਕਾਂ ਨੇ ਦੇ ਚੁੱਕੇ ਸੋ ਇਸੇ ਤਹਿਤ ਜਿਹੜੇ 4727 ਪਰਿਵਾਰ ਖਬਰ ਹੋ ਜਾਣਗੇ 1 ਰੁਪਿਆ ਵੀ ਉਹਨਾਂ ਤੋਂ ਵਸੂਲ ਨਹੀਂ ਕੀਤਾ ਜਾਊਗਾ ਤੇ ਅਸੀਂ ਇਹ ਗੱਲ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਚੀਮਾ ਸਾਹਿਬ ਬੈਠੇ ਆ ਕਿ ਅਸੀਂ ਜੋ ਵਾਅਦੇ ਕਰਦੇ ਆ ਅਸੀਂ ਉਹ ਪੂਰੇ ਕਰਦੇ ਆ ਮਨਯੋਗ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਸਪੀਚ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਅਸੀਂ ਕਰਜ਼ੇ ਮਾਫ ਕਰਾਂਗੇ ਸਾਡੇ ਕੋਲ ਬਹੁਤ ਚਿਰ ਤੋਂ ਇਹ ਲੋਕਾਂ ਦੀ ਡਿਮਾਂਡ ਸੀ ਕਿ ਅਸੀਂ ਤਾਂ ਜੀ ਮਤਲਬ ਕੋਈ ਹਾਲਾਤ ਹੀ ਹੈ ਨਹੀਂ ਅੱਗੇ ਨੇੜੇ-ਤੇੜੇ ਵੀ ਉਮੀਦ ਨਹੀਂ ਬਣ ਰਹੀ ਕਿ ਅਸੀਂ ਪੈਸੇ ਆਫਸ ਕਰ ਦਾਂਗੇ ਸਰਮਾ ਦੇ ਕਰਜ਼ੇ ਸਾਰੇ ਮਾਫ ਕੀਤੇ ਜਾ ਰਹੇ ਆ ਆਮ ਆਦੀ ਪਾਰਟੀ ਜਿਹੜੀ ਆ ਉਹ ਕਦੇ ਵੀ ਕਿਸੇ ਵੀ ਸਮਾਜ ਨੂੰ ਵੋਟ ਬੈਂਕ ਨਹੀਂ ਸਮਝਦੇ ਕਿਸੇ ਪੰਜਾਬ ਨੂੰ ਪੰਜਾਬ ਸਮਝਦੇ ਆ ਅਸੀਂ ਧਰਮਾਂ ਜਾਂ ਸਮਾਜਾਂ ਦੀ ਰਾਜਨੀਤੀ ਨਹੀਂ ਕਰਦੇ ਉਹ ਵੀ ਸਾਡੇ ਪੰਜਾਬ ਦੇ ਤਰੱਕੀ 'ਚ ਹਿੱਸਾ ਪਾਉਂਦੇ ਨੇ ਹੋ ਸਕਦਾ ਮਜ਼ਦੂਰ ਹੋਣ ਹੋ ਸਕਦਾ ਕਈ ਫੈਕਟਰੀਆਂ 'ਚ ਕੰਮ ਕਰਦੇ ਹੋਣ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਯੋਗਦਾਨ ਹੈਗਾ ਸੋ ਅਸੀਂ ਉਹਨਾਂ ਨੂੰ ਬਰਾਬਰ ਦੇ ਹਿੱਸੇਦਾਰ ਮੰਨਦੇ ਆ ਪੰਜਾਬ ਦੀ ਤਰੱਕੀ ਦੇ ਵਿੱਚ ਵੱਡੇ ਹਿੱਸੇਦਾਰ ਮੰਨਦੇ ਆ ਤਾਂ ਜੇ ਕੋਈ ਇਸ ਤਰ੍ਹਾਂ ਦੀਆਂ ਪਹਿਲਾਂ ਉਹਨਾਂ ਤੋਂ ਪਹਿਲਾਂ ਨਹੀਂ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ ਬੋਟ ਬੈਂਕ ਸਮਝ ਕੇ ਉਹਨਾਂ ਨੂੰ ਵਰਤਦੀਆਂ ਰਹੀਆਂ ਪਰ ਅਸੀਂ ਜੋ ਕਹਿਨੇ ਹਾਂ ਕਰਦੇ ਆ ਤੇ ਆਉਣ ਵਾਲੇ ਦਿਨਾਂ 'ਚ ਵੀ ਕਰਦੇ ਰਵਾਂਗੇ ਤੇ ਬਾਕੀ ਟੈਕਨੀਕਲਟੀਜ਼ ਜਿਹੜੀਆਂ ਨੇ ਜਾਂ ਕਿੰਨੇ ਪੈਸੇ ਨੇ ਉਹਨਾਂ ਦੇ ਤੇ ਕਿੰਨਾ ਵਿਆਜ ਉਹ ਕਾਰਪੋਰੇਸ਼ਨ ਕੋਲੇ ਮੈਂ ਚਾਹਾਂਗਾ ਕਿ ਫਾਈਨਾਂਸ ਮਿਨਿਸਟਰ ਸਾਹਿਬ ਥੋੜਾ ਜਿਹਾ ਬਰੀਫ ਕਰ ਦੇਣਗੇ ਸਭ ਤੋਂ ਪਹਿਲਾਂ ਮਹਿਮਾਨਜੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਜਦੋਂ ਬਜਟ ਬਣ ਰਿਹਾ ਸੀਗਾ ਉਸ ਸਮੇਂ ਮੈਨੂੰ ਹਦਾਇਤ ਜਾਰੀ ਕੀਤੀ ਕਿ ਪੰਜਾਬ ਦੇ ਅਨੁਸੂਚਿਤ ਜਾਤੀ ਜਨ ਜਾਤੀ ਵਿਭਾਗ ਦੇ ਜਿਹੜੇ ਜਿਹੜੀ ਕਾਰਪੋਰੇਸ਼ਨ ਆ ਪੰਜਾਬ ਅਨੁਸੂਚਿਤ ਜਾਤੀਆਂ ਪੌਂਬ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲੇ ਬਹੁਤ ਸਾਰੀ ਇਨਪੁਟ ਜਿਹੜੀ ਆ ਬਹੁਤ ਸਾਰੇ ਲੋਕਾਂ ਨੇ ਆ ਕੇ ਗੁਜਾਰਿਸ਼ ਕੀਤੀ ਸੀ ਕਿ ਸਾਡਾ ਕਰਜ਼ਾ ਕਾਫੀ ਸਾਲਾਂ ਤੋਂ ਪੈਂਡਿੰਗ ਪਿਆ ਕੋ ਮਾਫ ਕੀਤਾ ਜਾਵੇ ਤਾਂ ਮਾਨ ਸਾਹਿਬ ਨੇ ਮੈਨੂੰ ਤੁਰੰਤ ਹਦਾਇਤ ਜਾਰੀ ਕੀਤੀ ਤਾਂ ਉਸੇ ਸਮੇਂ ਅਸੀਂ ਬਜਟ ਦੇ ਅੰਦਰ ਪ੍ਰਬੰਧ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕਰਜ਼ਾ ਮਾਫ਼ ਕਰਾਂਗੇ ਅੱਜ ਮੈਂ ਸਮਝਦਾ ਸਭ ਤੋਂ ਖੁਸ਼ੀਆਂ ਦਾ ਦਿਨ ਸਭ ਤੋਂ ਵੱਡਾ ਦਿਨ ਸਾਡੇ ਅਣਸੂਚੇ ਜਾਤੀਆਂ ਦੇ ਲਈ ਹੈ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦੇਣੀ ਚਾਹਨਾਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਨਾ ਚਾਹਨਾਗਾ ਜਿਨ੍ਹਾਂ ਨੇ ਅੱਜ ਮੈਂ ਸਮਝਦਾ ਕੈਬਨਿਟ ਦੇ ਅੰਦਰ ਵੱਡਾ ਫੈਸਲਾ ਕੀਤਾਗਾ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਲਗਾਤਾਰ ਲਗਾਤਾਰ ਹਰੇਕ ਵਰਗ ਦੀਆਂ ਮੁਸ਼ਕਲਾਂ ਨੂੰ ਦੇਖਦੇ ਨੇਗੇ ਔਰ ਸਾਨੂੰ ਸਾਰਿਆਂ ਨੂੰ ਹਦਾਇਤ ਜਾਰੀ ਕਰਦੇ ਨੇ ਕਿ ਹਰੇਕ ਵਰਗ ਦੀ ਮੁਸ਼ਕਲਾ ਜਿਹੜਾ ਉਹਦਾ ਤਿਆਰ ਰੱਖ ਕੇ ਹੱਲ ਕੀਤਾ ਜਾਵੇ ਔਰ ਇਸ ਤੋਂ ਵੀ ਵੱਡੀ ਗੱਲ ਆ ਕਿ ਜਿਹੜਾ ਅਨਸੂਚਿਤ ਜਾਤੀਆਂ ਭੋਮ ਵਿਕਾਸ ਦਾ ਕਰਜ਼ਾ ਸੀਗਾ ਉਹਦੀ ਰਿਕਵਰੀ ਰੇਟ ਜਿਹੜਾਗਾ ਬੜੀ ਹੈਰਾਨੀ ਵਾਲੀ ਗੱਲ ਹੋਊਗੀ ਕਿ ਆਪਾਂ ਗੱਲ ਕਰਦੇ ਹੁੰਨੇ ਆ ਕਈ ਵਾਰ ਗਰੀਬ ਲੋਕਾਂ ਲਈ ਕਰਜ਼ਾਗਾ ਔਰ ਰਿਕਵਰੀ ਰੇਟ ਜਿਹੜਾ 84% ਇਹ ਸਭ ਤੋਂ ਵੱਡੀ ਨੋਟ ਕਰਨ ਵਾਲੀ ਗੱਲ ਆ ਕਿ ਜਿਹੜਾ ਇਹ ਮਾਡਲ ਆ ਇਹਦੇ ਉੱਤੇ ਇਨਾ ਕੰਮ ਹੋਇਆਗਾ 84% ਲੋਕਾਂ ਨੇ ਆਪਣਾ ਕਰਜ਼ਾ ਮਾਫ਼ ਕੀਤਾਗਾ ਸੌਰੀ ਆਪਣਾ ਕਰਜ਼ਾ ਵਾਪਸ ਕੀਤਾਗਾ ਇਹਦਾ ਮਤਲਬ ਜਿਹੜਾ ਅਸੀਂ ਲੋਨ ਦਿੰਨੇ ਆ ਚਾਹੇ ਉਹ ਮੱਝਾਂ ਦਾਗਾ ਇਹੋ ਛੋਟੇ ਛੋਟੇ ਜਿਸ ਤਰ੍ਹਾਂ ਸੀਐਮ ਸਾਹਿਬ ਨੇ ਕੰਮ ਕਰਾਇਆ ਨੇਗੇ ਉਹ ਸਾਰਾ ਕੰਮ ਜਿਹੜਾ ਸਕਸੈਸਫੁਲੀ ਉਹ ਲੋਕ ਕਰਦੇ ਨੇਗੇ ਉਹਨਾਂ ਦਾ ਸਕਸੈਸ ਰੇਟ ਜਿਹੜਾ ਬਹੁਤ ਵੱਡਾ ਹੈਗਾ ਸੋ ਲਗਭਗ 68 ਕਰੋੜ ਰੁਪਏ ਅਜ ਮਾਫ ਹੋਇਆਗਾ ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਿਅਕਤੀਆਂ ਨੂੰ ਅਸੀਂ ਹੋਰ ਵੀ ਕਰਜ਼ੇ ਦੇਵਾਂਗੇ ਤਾਂ ਕਿ ਸਾਰੇ ਜਿਹੜੇ ਦੇਗੇ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ ਪਰ ਇਹ ਹੈ ਕਿ ਦੇਖੋ ਕਰਜ਼ਾ ਲੈਣਾ ਕੋਈ ਸ਼ੌਕ ਨਹੀਂ ਹੁੰਦਾ ਕਿ ਕਰਜ਼ਾ ਲੈ ਲਾਂਗੇ ਬਾਅਦ ਸਰਕਾਰ ਮਾਫ ਕਰ ਦੂਗੀ ਤਾਂ ਕੋਈ ਨਹੀਂ ਸੋਚਦਾ ਹੁੰਦਾ ਕੰਮਕਾਰ ਵਧਾਉਣ ਵਾਸਤੇ ਕਰਜ਼ਾ ਲਿਆ ਜਾਂਦਾ ਜਿਹੜੇ ਮਿਹਨਤ ਕਰਦੇ ਨੇ ਪਰ ਹਾਲਾਤਾਂ ਤੋਂ ਹਾਰ ਗਏ ਕਈ ਵਾਰ ਹਾਲਾਤ ਐਦਾਂ ਦੇ ਆਪਾਂ ਆਮ ਪਰਿਵਾਰਾਂ ਚੋਂ ਹਾਂ ਹਾਲਾਤ ਐਦਾਂ ਦੇ ਬਣ ਜਾਂਦੇ ਨੇ ਕਿ ਬੰਦੇ ਦੇ ਬਸ ਚ ਨਹੀਂ ਰਹਿੰਦਾ ਪਰ ਆਮ ਆਮੀ ਪਾਰਟੀ ਦੀ ਸਰਕਾਰ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੂਗੀ ਹਾਲਾਤਾਂ ਚੋਂ ਬਾਹਰ ਕੱਢਾਂਗੇ ਬਾਹਰ ਕੱਢ ਕੇ ਹਾਲਾਤਾਂ ਚੋਂ ਜਿਸ ਤਰ੍ਹਾਂ ਪਿਛਲੇ ਦਿਨੀ ਅਸੀਂ ਕਾਰਪੋਰੇਸ਼ਨ ਦਾ ਇੱਕ ਪ੍ਰੋਗਰਾਮ ਕੀਤਾ ਸੀਗਾ ਤੂਰੀ ਕੋਆਪਰੇਟਿਵ ਬੈਂਕਾਂ ਦੀ ਬਹੁਤ ਸਾਰੀਆਂ ਬੈਂਕਾਂ ਦੀ ਜਿਹੜਾ ਰਿਕਵਰੀ ਰੇਟ ਆ ਮਾਈਨਸ ਦੇ ਵਿੱਚ ਹੈ। ਪ੍ਰਤੂਰੀ ਦੇ ਵਿੱਚ 99. ਸਮਥਿੰਗ ਹੈ। ਮੰਨ ਲਵਾਂ 90% ਰਿਕਵਰੀ ਰੇਟ ਹੈ। ਲੋਕਰੇ ਕਰਜੇ ਲੈ ਕੇ ਕੰਮਕਾਰ ਕਰਕੇ ਉਸੇ ਕੰਮਕਾਰ ਦੀ ਪ੍ਰੋਫਿਟ ਚੋਂ ਵਾਪਸ ਵੀ ਕਰਦੇ ਸੀ ਇਹਨਾਂ ਨੂੰ ਸਨਮਾਨਿਤ ਕੀਤਾ। ਅਸੀਂ ਬਾਕੀ ਸਾਰੀਆਂ ਕੋਆਪਰੇਟਿਵ ਬੈਂਕਾਂ ਨੂੰ ਕਿਹਾ ਕਿ ਤੂਰੀ ਦੀ ਤਰਜ਼ ਤੇ ਕੰਮ ਕਰੋ। ਹੈਨਾ? ਕਿ ਕੋਈ ਸਰਕਾਰਾਂ ਨੇ ਆਰਥਿਕਤਾ ਨੋਟਾਂ ਛਾਪਣ ਵਾਲੀ ਮਸ਼ੀਨਾਂ ਹੈ ਨਹੀਂ ਸਰਕਾਰਾਂ ਨੇ ਲੋਕਾਂ ਤੋਂ ਟੈਕਸ ਲੈਣਾ ਲੋਕਾਂ ਨੂੰ ਦੇਣਾ ਜਦੋਂ ਇਹ ਯਕੀਨ ਬਣ ਜੇ ਲੋਕਾਂ 'ਚ ਕਿ ਸਰਕਾਰ ਸਾਡੇ ਤੋਂ ਟੈਕਸ ਤਾਂ ਲੈਂਦੀ ਹੈ ਕਿਉਂਕਿ ਸਾਨੂੰ ਹੀ ਦੇਊਗੀ ਸਕੂਲ ਆਫ ਰੈਮੀਨਸ ਦੇ ਥਰੂ ਜਾਂ ਸੜਕਾਂ ਦੇ ਥਰੂ ਜਾਂ ਫਿਰ ਸਾਨੂੰ ਇਨਫਰਾਸਟ੍ਰਕਚਰ ਬਿਜਲੀ ਫ੍ਰੀ ਦੇ ਥਰੂ ਜਾਂ ਸਾਨੂੰ ਕੱਸੀਆਂ ਜਾਂ ਪਾਈਪਾਂ ਨਹਿਰੀ ਪਾਈਪਾਂ ਕਿਸੇ ਨਾ ਕਿਸੇ ਰੂਪ 'ਚ ਜਿਹੜਾ ਪੈਸਾ ਹੈ ਉਹ ਲੋਕਾਂ ਤੇ ਲੱਗਣਾ ਚਾਹੀਦਾ ਅਸੀਂ ਇਸ ਗੱਲ ਦੇ ਧਾਰਨੀ ਆ ਤੇ ਇਹ ਜਿਹੜਾ ਆਉਂਦੇ ਆਉਂਦੇ ਸਮੇਂ ਚ ਵੀ ਬਹੁਤ ਵੱਡੇ ਵੱਡੇ ਐਲਾਨ ਅਸੀਂ ਚਾਹੇ ਹੋ ਕਿਸਾਨਾਂ ਬਾਰੇ ਚਾਹੇ ਹੋ ਮਜ਼ਦੂਰਾਂ ਬਾਰੇ ਚਾਹੇ ਹੋ ਦੁਕਾਨਦਾਰਾਂ ਬਾਰੇ ਚਾਹੇ ਹੋ ਵਪਾਰੀਆਂ ਬਾਰੇ ਸਨਤਕਾਰਾਂ ਬਾਰੇ ਉਦਯੋਗਪਤੀ ਅਸੀਂ ਕਰਦੇ ਰਵਾਂਗੇ ਕਿਉਂਕਿ ਸਾਡਾ ਮੁੱਖ ਮਕਸਦ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਹੈ ਜਿਦੇ ਵਿੱਚ ਸਾਰੇ ਇਕੱਠੇ ਮਿਲ ਕੇ ਸਾਰੇ ਸਮਾਜ ਇਕੱਠੇ ਮਿਲ ਕੇ ਅਸੀਂ ਮਾਲਾ ਦੇ ਮਣਕਿਆਂ ਵਾਂਗੂ ਆ ਮਾਲਾ ਚੋਂ ਇੱਕ ਮਣਕਾ ਕੱਢ ਦਈਏ ਉਹ ਮਾਲਾ ਨਹੀਂ ਕਹੋਂਦੀ ਕਹਿੰਦੇ ਕਿ ਮੰਨਿਆ ਕੇ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜੇ ਲੱਖ ਚੋਂ ਇੱਕ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ ਸੋ ਇੱਕ ਇੱਕ ਮਣਕੇ ਦਾ ਸਾਡੇ ਅਸੀਂ ਮੁੱਲ ਸਮਝਦੇ ਆ ਸੋ ਜੇ ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਦੇ ਕਿਾ ਮੂਲ ਰਕਮ ਕਿੰਨੀ ਆ ਤੇ ਵਿਆਜ ਕਿੰਨਾ ਹੈ ਤੇ ਕਦੋਂ ਦਾ ਪੈਂਡਿੰਗ ਹੈ ਇਹਦੇ ਵਿੱਚ ਜੀ ਲਗਭਗ 30 ਕਰੋੜ ਰੁਪਏ ਜਿਹੜਾ ਉਹ ਮੂਲ ਰਾਸ਼ੀ ਆ ਔਰ 22 ਕਰੋੜ ਰੁਪਏ ਇੰਟਰਸਟ ਆ 15 ਕਰੋੜ ਰੁਪਏ ਜਿਹੜਾ ਓਪੀਨਲ ਇੰਟਰਸਟ ਆ ਕਦੋਂ ਤੋਂ ਪੈਂਡਿੰਗ ਸੀ ਇਹ ਘਟੋਕੜ ਜੀ ਇਹ ਪਿਛਲੇ 20 ਸਾਲਾਂ ਤੋਂ ਇਹ ਜਿਹੜੇ ਪੈਂਡਿੰਗ ਸੀ ਪਿਛਲੇ 20 ਸਾਲਾਂ ਤੋਂ ਕਿਸੇ ਵੀ ਸਰਕਾਰ ਨੇ ਨਾ ਕਾਂਗਰਸ ਪਾਰਟੀ ਨੇ ਇਹਨਾਂ 20 ਸਾਲਾਂ 'ਚ ਕਾਂਗਰਸ ਪਾਰਟੀ ਦਾ ਰਾਜ ਰਿਹਾ ਹੁਣ ਆਪਾਂ 31 ਮਾਰਚ 2020 ਤੱਕ ਦੇ ਕੀਤੇ ਆ ਇਹਦੇ ਨਾਲ ਪਿਛਲੇ 20 ਸਾਲ ਦਾ ਕੀਤਾ ਜੀ ਪਿਛਲੇ 20 ਸਾਲ ਦੇ ਇੱਕ ਮਿੰਟ ਮੈਂ ਕੰਪਲੀਟ ਕਰਦਾ ਇਹਨਾਂ ਨੂੰ 20 ਸਾਲਾਂ ਦੇ ਵਿੱਚ ਨਾ ਕਾਂਗਰਸ ਪਾਰਟੀ ਕੋਲੇ ਦਾ ਲੋਕਾਂ ਨੇ ਘਾਰ ਲਾਈ ਕਾਂਗਰਸ ਪਾਰਟੀ ਵੋਟਾਂ ਲੈਦੀ ਰਹੀ ਦਲਤ ਲੋਕਾਂ ਦੀ ਆ ਕਾਲੀਦਰ ਭਾਜਪਾ ਵਾਲੇ ਲੈਂਦੇ ਰਹੇ ਪਰ 20 ਸਾਲਾਂ ਚ ਕਿਸੇ ਨੇ ਧਿਆਨ ਨਹੀਂ ਦਿੱਤਾ ਬਹੁਤ ਸਾਰੇ ਉਹ ਪਰਿਵਾਰ ਨੇ ਸਾਡੇ ਕੋਲੇ ਆਏ ਜਿਨ੍ਹਾਂ ਦੇ ਮਾਪੇ ਮਰ ਚੁੱਕੇ ਨੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਕੋਲੇ ਕੋਈ ਘਰ ਨਹੀਂ ਹੈਗਾ ਸੀਗਾ ਉਹਨਾਂ ਲੋਕਾਂ ਦੇ ਨਾਲ ਤੇ ਇਹ ਕਰਜ਼ੇ ਖੜੇ ਸੀਗੇ ਬਲਕਿ ਉਹਨਾਂ ਨੂੰ ਜਿਹੜੀ ਕਾਰਪੋਰੇਸ਼ਨ ਕਈ ਵਾਰ ਤੰਗ ਕਰਦੀ ਸੀ ਸੋ ਬਹੁਤ ਵੱਡੀ ਰਾਹਤ ਜਿਹੜੀ ਹੈ ਮੈਂ ਸਮਝਦਾ ਅੱਜ ਪੰਜਾਬ ਦੇ ਦਲਤ ਵਰਗ ਲਈ ਅਨੁਸੂਚਿਤ ਜਾਤੀ ਦੀ ਜਨਜਾਤੀਆਂ ਵਰਗ ਦੇ ਲਈ ਮਿਲੀ ਹੈ ਇੱਕ ਮਿੰਟ ਦੇਖੋ ਦਰਸ਼ਨ ਬਿਲਕੁਲ 100% ਸਹੀ ਪਹਿਲਾਂ ਬਚਾਂਦਾ ਆਜੀ ਤਾਂ ਸਾਮਲ ਕਾਣਾ ਹੋਂ ਨਹੀਂ ਮਿਲਿਆ ਸਾਹਿਬ ਜੀ ਦਾ ਸਭ ਤੋਂ ਧਿਆਨ ਦੇਖੋ ਪਤਾ ਕੀ ਹੈ ਹੌਲੀ ਹੌਲੀ ਸਾਰਾ ਕੁਝ ਕਰ ਲੈ ਅੱਜ ਅਸੀਂ ਇਸ ਤਰ੍ਹਾਂ ਦਾ ਫੈਸਲਾ ਲਿਆ ਬਿਲਕੁਲ ਸਹੀ ਹੈ ਤੁਸੀਂ ਇਹ ਜਿਹੜੀਆਂ ਤੁਸੀਂ ਸਮੱਸਿਆਵਾਂ ਦੱਸ ਰਹੇ ਹੋ ਇਹ 95 96 97 98 99 2000 ਵੀ ਇਹ ਉਹਨਾਂ ਵੇਲੇ ਦੇ ਕੰਡੇ ਵਿੱਚ ਹੀ ਹੋਏ ਸਾਰੇ ਐਂ ਕਰ ਦਾਂਗੇ ਬੱਚ ਕੀਪਾ ਨਹੀਂ ਬੱਸ ਕੋਈ ਗੱਲ ਨਹੀਂ ਜੇ ਜੇ ਕਹਿ ਵੀ ਗਏ ਕਿਸੇ ਨੂੰ ਵਾਅਦਾ ਕਰ ਗਏ ਉਮੀਦਾਂ ਜਗਾ ਕੇ ਪਰ ਅਸੀਂ ਉਮੀਦਾਂ ਨੂੰ ਮਰ ਨਹੀਂ ਦੇਵਾਂਗੇ ਅਸੀਂ ਖੜਾਗੇ ਨਾਲ ਖੜਾਗੇ ਪੰਜਾਬ ਦਾ ਹਾਂ ਜੀ ਸਭ ਜਿਹੜੀ ਗੱਲ ਜਿਹੜੇ ਇਹ ਦੱਸਿਆ ਜਿਹਨਾਂ ਦਾ ਕਰਜ਼ਾ ਮਾਫ਼ ਕਰ ਰਹੇ ਵਿੱਚੋਂ ਕਿੰਨੇ ਮਰ ਚੁੱਕੇ ਇਹ ਕਿੰਨੇ ਜਿਉਂਦੇ ਤੁਹਾਨੂੰ ਲਿਸਟ ਦੇ ਦੇਵਾਂਗੇ 4727 ਪਰਿਵਾਰ ਨੇ ਬਿਲਕੁਲ ਸਹੀ 4727 ਪਰਿਵਾਰ ਨੇ ਤੁਹਾਨੂੰ ਲਿਸਟ ਦੇ ਦਾਂਗੇ ਬਲਕਿ ਮੈਂ ਤੁਹਾਡੇ ਟੀਵੀ 'ਤੇ ਸੁਣਨਾ ਚਾਹੁੰਗਾ ਕਿ ਕਿੰਨੇ ਕ ਹੈਗੇ ਨੇ ਜਾਂ ਕਿੰਨੇ ਕਰਜ਼ਾ ਮੋੜ ਦੇ ਕਾਬਲ ਨਹੀਂ ਹੈਗੇ ਤੁਸੀਂ ਜਾ ਕੇ ਉਹਨਾਂ ਨੂੰ ਉਹਨਾਂ ਦੇ ਘਰੇ ਜਾ ਕੇ ਉੰਨਾ ਬੰਦਾ ਬਣ ਕੇ ਜੀ ਮੈਡਮ ਮਤਲਬ ਇਹਦੇ ਤੋਂ ਹਟ ਕੇ ਸਵਾਲ ਹੈ ਨਸ਼ੇ ਨੂੰ ਲੈ ਕੇ ਬਟਿੰਡਾ ਦੇ ਇੱਕ ਪਿੰਡ ਦੇ ਵਿੱਚ ਇੱਕ ਬੱਚੀ ਦੇ ਵੱਲੋਂ ਪੋਸਟਰ ਲਾਇਆ ਗਿਆ ਕਿ ਇਹ ਪਿੰਡ ਵਿਕਾਊ ਹੈ ਉਹ ਬੰਦਾ ਲਾਈਫ ਹੋ ਕੇ ਕਹਿ ਰਿਹਾ ਆਪਣੀ ਛੋਟੀ ਦੀ ਬੱਚੀ ਨੂੰ ਕੋਤੀ ਦੇ ਵਿੱਚ ਲੈ ਕੇ ਗਿਆ ਹੈ ਕਿ ਐਸਐਸਓ ਮੈਨੂੰ ਮਾਰਨ ਟੱਕ ਦੇ ਤਾਂ ਮੈਂ ਦੇ ਰਿਹਾ ਕਿ ਤੂੰ ਇਸ ਅੰਦਰ ਨਸ਼ੇ ਵਾਲਿਆਂ ਨੂੰ ਰੋਕਣਾ ਬੰਦ ਨਹੀਂ ਕੀਤਾ ਤਾਂ ਤੈਨੂੰ ਮਾਰ ਦਿਆਂਗਾ ਦੇਖੋ ਇਹ ਵੀ ਸਮੱਸਿਆ ਹੋਈ ਹੈ ਇੱਕ ਦਿਨ ਚ ਜਾਂ ਕਿਸੇ ਪਾਰਟਿਕੂਲਰ ਡੇ ਤੇ ਤਾਂ ਖਤਮ ਨਹੀਂ ਕਰ ਸਕਦੇ ਠੀਕ ਹੈ ਨਾ ਪਰ ਨੀਂਦ ਸਾਫ ਹੈ ਖਤਮ ਕਰਨ ਤੇ ਲੱਗੇ ਹੋਏ ਆ ਠੀਕ ਹੈ ਨਾ ਜੇ ਇੱਕ ਬੰਦੇ ਵੱਲੋਂ ਕੋਈ ਐਦਾਂ ਕਹਿ ਦਿੱਤਾ ਗਿਆ ਪਰ ਪਿੰਡਾਂ ਨਾਲ ਜਾ ਕੇ ਤਾਂ ਪੁੱਛੋ ਨਾ ਕਿ ਕੁਝ ਹੋ ਰਿਹਾ ਹੈ ਅਸੀਂ ਤੁਹਾਡੇ ਸਾਹਮਣੇ ਉਹ ਬੰਦੇ ਵੀ ਦੋ ਤਿੰਨ ਪ੍ਰੋਗਰਾਮਾਂ 'ਚ ਆਏ ਨੇ ਜਿੰਨੇ ਨਸ਼ਾ ਕਰਦੇ ਸੀ ਜਾਂ ਜਿਹੜੇ ਪਿੰਡ 'ਚ ਲੋਕ ਬੋਲਦੇ ਸੀਗੇ ਕਿ ਜੀ ਹੁਣ ਸਿੱਧਾ ਨਹੀਂ ਹੈਗਾ ਵੀ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਨੇ ਆਵਾਰਾ ਕਰਦ ਕੋਈ ਬੱਚੇ ਬੱਚੀਆਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਜਬ ਹੁਣ ਤਾਂ ਉਹ ਡਰ ਕੇ ਜਿੰਦੇ ਲਾ ਕੇ ਭੱਜਣ ਲੱਗ ਗਏ ਕੁਛ ਤਾਂ ਹੋ ਰਿਹਾ ਨਾ ਸਟੈਪ ਕਰਾ ਦੇ ਐਸਾ ਜੋ ਸੈਟ ਕਰ ਦੇ ਉਸ ਤੋਂ ਮਦਦ ਕਰਦੀ ਵੀ ਜਾਏ ਤਾਂ ਉਹ ਤਾਂ ਉੱਠ ਆ ਰਹੀ ਆ ਕੋਈ ਆ ਇਹ ਨਹੀਂ ਹੋ ਸਕਦਾ ਹੋ ਸਕਦਾ ਪੁਲਿਸ ਚ ਵੀ ਹੋਣ ਹੈ ਜੀ ਮੈਂ ਕਹ ਦੋਗੇ ਇਹਨੂੰ ਹਜੇ ਉਹ ਵੀ ਉਹ ਵੀ ਪਤਾ ਕਰਨਾ ਪਊਗਾ ਕਿਉਂਕਿ ਪਹਿਲਾਂ ਇਹ ਗੱਲ ਸਾਡੇ ਕੋਲ ਸ਼ਿਕਾਇਤ ਦੇ ਰੂਪ ਚ ਆਉਂਦੀ ਸੀ ਕਿ ਅਸੀਂ ਤਸਕਰ ਨੂੰ ਲੈ ਕੇ ਜਾਣੇ ਆ ਨਸ਼ਾ ਵੇਚਣ ਵਾਲੇ ਨੂੰ ਪੁਲਿਸ ਚੌਕੀ ਤੱਕ ਥਾਣੇ ਤੱਕ ਅਸੀਂ ਬਾਅਦ ਚ ਆਉਨੇ ਆ ਉਹ ਪਹਿਲਾਂ ਆ ਜਾਂਦਾ ਜਮਾਨ ਤੇ ਛੁੱਟ ਕੇ ਅਸੀਂ ਉਥੇ ਸਖਤਾਈ ਕੀਤੀ ਹੋਈ ਹੈ ਪੁਲਿਸ ਦੇ ਵਿੱਚ ਵੀ ਹੋ ਸਕਦਾ ਕੁਝ ਐਜੇ ਹੋਣ ਜਿਹੜੇ ਉਹਨਾਂ ਦੀ ਹੈਲਪ ਕਰ ਦੇਣ ਪਰ ਅਸੀਂ ਬਹੁਤ ਵੱਡੇ ਬੱਦਰ ਤੇ ਮੁੰਸ਼ੀਆਂ ਹੌਲਦਾਰਾਂ ਦੀਆਂ ਤਬਾਦਲੇ ਕੀਤੇ ਨੇ ਮੂਨਕਾਲੇ ਨੂੰ ਪਠਾਨਕੋਟ ਲਾਇਆ ਪਠਾਨਕੋਟ ਵਾਲੇ ਨੂੰ ਮਮਦੋਟ ਲਾਇਆ ਮਮਦੋਟ ਵਾਲੇ ਨੂੰ ਇੱਧਰ ਡੇਰਾ ਬਸੀ ਲਾਇਆ ਤਾਂ ਕਿ ਉਹਨਾਂ ਦੇ ਲਿੰਕ ਟੁੱਟ ਸਕਣ ਪਰ ਇਹ ਪੁਰਾਣਾ ਲਿੰਕ ਹੈ ਜੀ ਤੁਸੀਂ ਉਹਨਾਂ ਨੂੰ ਪੁੱਛ ਲਿਆ ਕਰੋ ਕਦੇ ਜਿਹੜੇ ਉਹ ਦਾ ਆਪ ਤਾਂ ਹੁੰਦੇ ਨੇ ਨਾ ਵੀਡੀਓ ਪਾਉਂਦੇ ਨੇ ਜਿੱਤੇ ਕਦੇ ਵੀਡੀਓ ਬਣਾਉਂਦੇ ਆ ਉਹਨਾਂ ਨੂੰ ਪੁੱਛ ਲਿਆ ਕਰੋ ਯਾਰ ਵੀ ਇਹ ਕਿੱਥੇ ਕਿੱਥੇ ਜੇ ਤੁਸੀਂ ਉਹਦੇ ਬੰਦੇ ਛੱਡੇ ਹੋਏ ਆ ਆਪਾਂ ਥੋੜਾ ਸੌਖਾ ਹੋ ਜੂਗਾ ਫੜਨੇ ਫਿਰ ਸਰ ਇਹ ਜੋ ਮਾਮਲਾ ਹੈ ਨਾ ਇਸ ਵਿੱਚ ਬੇਸਿਕਲੀ ਕੀ ਆ ਬੁਆ ਹੈ ਕਿ ਲੋਕੋ ਨੇ ਉहां पे ਪੋਸਟਰ ਲਗਾ दिए ਨੇ ਕਿ گاਉਂ ਵਿਟਾਉ ਹੈ ਆਪ ਉਸ گاਉਂ ਮੈਂ ਜਾ ਕੇ ਆਈ ਹਾਂ ਸਰ ਅਸੀਂ ਆਪਣਾ ਬੰਦਾ ਭੇਜਿਆ ਅੱਛਾ ਕੀ ਆ ਫਿਰ ਕਾਰਪੂੜਾਈ बिल्कुल होने चाहिए लोग नाराज हर गांव में ऐसा चलता था अब हर गांव की बारी आएगी ना हमारी तरफ से तो कोई बंदा नहीं गया ना बेचने वहां पे के सरकार की शह पर गया पहले तो मंत्री बेचते थे अपनी गाड़ियों में ले जाकर तो एक पोस्टर को आप इतना बड़ा हमने इतना बड़ा युद्ध शुरू कर रखा है उसकी तो आप कभी बात नहीं करते इतना बड़ा युद्ध शुरू कर रखे इतने बड़े हालांकि हमने बीच में हमें पाकिस्तान का जो बॉर्डर पे टेंशन हुई उसको भी टैकल करना पड़ा बीच में हमें सेंटर सरकार से अलग अलग किस्म के तानाशाही फरमान आते हैं बीबीएमबी का कभी कोई वो भी हम बीच में टैकल कर रहे हैं लेकिन काम तो कर रहे हैं ना प, पॉजिटिवली तो कर रहे हैं नियत में तो कोई खोट नहीं है ना तो कोई प्रॉब्लम नहीं है कहना चाहिए हर को ये तो बाकी बाकी देखो कौन पार्टी कौन पार्टी हारने के लिए अपना उम्मीदवार खड़ा करती ਨਹੀਂ ਨਹੀਂ ਸਿਰਫ ਹਰ ਇੱਕ ਕੋ ਹੱਕ ਹੈ ਡੈਮੋਕਰੈਟਿਕ ਰਾਈਟਸ ਕਿ ਹਰ ਇੱਕ ਕੋ ਆਯਾ ਉਮੀਦਵਾਰ ਵੀ ਕਹਿੰਗੇ ਮੈਂ ਜਿੱਤੂਗਾ ਸਾਰਿਕ ਕੋ ਹੱਕ ਹੈ ਬਾਕੀ ਪਬਲਿਕ ਫੈਸਲਾ ਕਰੇਗੀ ਲਾਸਟ ਲਾਸਟ ਮੈਂ ਤਾਂ ਗੁੱਡ ਲੱਕ ਕਹੂੰਗਾ ਜੀ ਪੰਜਾਬ ਦੀ ਟੀਮ ਨੂੰ ਉਸ ਦਿਨ ਵੀ ਮੈਂ ਤਾਂ ਡੇਢ ਪੌਣੇ 2 ਵਜੇ ਤੱਕ ਮੈਚ ਦੇਖਦਾ ਰਿਆ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਹੈ ਅੰਮਦਾਵਾਚ ਤੇ ਤੁਸੀਂ ਵੀ ਦੇਖਿਓ ਥੋੜਾ ਜਿਹਾ ਸਪੋਰਟ ਕਰਿਓ। ਸਰ ਸਰ ਕਰਦੇ ਵਾਪਸ ਹੋ ਜਾਂਦੀ ਹੈ ਐਸਪੀ ਵਰਗੀ ਹੋ ਜਾਂਦੀ ਹੈ ਹੋਰ ਵਰਗਾ ਵੀ ਹੋ ਜਾਂਦਾ ਪਰ ਕਿਤੇ ਨਾ ਕਿਤੇ ਇਸ ਤੋਂ ਜਿਹੜਾ ਉਹ ਹਮੇਸ਼ਾ ਆਉਣ ਦਾ ਆਉਣ ਵਾਲੇ ਦਿਨਾਂ 'ਚ ਹੋਊਗਾ ਬਹੁਤ ਕੁਝ ਹੋਊਗਾ ਬਹੁਤ ਕੁਝ ਹੋਊਗਾ। ਸਰ ਸਰ ਲੈਂਦੇ ਕਰਾਉਣ ਨੇ ਪਾਕਿਸਤਾਨ ਬਣੇ ਦਾ ਰਗੜਾ ਹੋਇਆ ਜਿੱਥੇ ਤਾਂ ਬਾਰਡਰ ਜ਼ਿਲ੍ਹੇ ਦੇ ਇੱਕ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ। ਕੀ ਕੇਂਦਰ ਤੋਂ ਕੋਈ ਮੰਗ ਕੀਤੀ ਹੈ ਕੁਝ ਸਪੈਸ਼ਲ ਦੀ? ਨਹੀਂ ਅਸੀਂ ਆਲਰੇਡੀ ਉਹਨਾਂ ਨੂੰ ਆਪ ਹੀ ਪੇ ਕਰਤਾ। ਕੇਂਦਰ ਸਰਕਾਰ ਤੋਂ ਅਸੀਂ ਮੰਗ ਨੀਤੀਯੋਗ ਚ ਕੀਤੀ ਹੈ ਅਸੀਂ। ਕਿ ਉੱਥੇ ਜਾਂ ਤਾਂ ਇੰਡਸਟਰੀ ਵੀ ਲੈ ਕੇ ਆਓ ਉੱਥੇ ਕਾਲਜ ਖੋਲੋ ਉਸ ਬਾਰਡਰ ਏਰੀਏ ਦੇ ਵਿੱਚ ਤਾਰ ਜਿਹੜੀ ਹੈ 5-5 ਕਿਲੋਮੀਟਰ ਅੰਦਰ ਹੈ ਉਹਨੂੰ ਅੱਗੇ ਲੈ ਕੇ ਜਾਓ ਤਾਂ ਕਿ ਖੇਤ ਅੰਦਰ ਆ ਸਕਣ ਉਹਨੂੰ ਖੇਤੀਬਾੜੀ ਵਿੱਚ ਕੋਈ ਪ੍ਰੋਬਲਮ ਨਾ ਆਵੇ ਬਹੁਤ ਸਾਰੇ ਮੁੱਦੇ ਬਾਰਡਰ ਏਰੀਆ ਦੇ ਅਸੀਂ ਨੀਤੀਯੋਗ ਦੇ ਵਿੱਚ ਬੋਲ ਕੇ ਆਏ ਤੇ ਤੁਸੀਂ ਆਪ ਹੀ ਕਵਰ ਕੀਤਾ ਹਾਂ ਜੀ ਜਿਹੜਾ ਕੈਂਡੀਡੇਟ ਸੀਗਾ ਕਾਫੀ ਲੇਟ ਅਨਾਉਂਸ ਕੀਤਾ ਉਸ ਦਾ ਕੀ ਕਾਰਨ ਸੀ ਜੀਪੀ ਨੂੰ ਪੁੱਛੋ ਨਾ ਲੱਭਿਆ ਨਹੀਂ ਹੋਣਾ ਕੋਈ ਲੱਭਿਆ ਨਹੀਂ ਹੋਣਾ ਜਾਂ ਕੋਈ ਮੰਨਦਾ ਨਹੀਂ ਹੋਣਾ ਵੀ ਮੈਂ ਨਹੀਂ ਲੜਨਾ ਪੈਦਾ ਕੋਈ ਐਂ ਕਹਿੰਦੇ ਹੁਣ ਮੀਟਿੰਗ ਲਈ ਤੁਹਾਨੂੰ ਫੇਰ ਇੱਕ ਵਾਰੀ ਗੱਲ ਕੀਤੀ ਹੈ ਗੱਲ ਸਰਵਜ ਸਿੰਘ ਪਹੇਰ ਨਾਲ ਵੀ ਇੱਕ ਵੀਡੀਓ ਪਹ ਜਾਰੀ ਕੀਤੀ ਹੈ ਉਹ ਫੇਰ ਕਹਿੰਦੇ ਤੁਸੀਂ ਮੀਟਿੰਗ ਲਈ ਤਿਆਰ ਹੈਗੇ ਆ ਮੀਟਿੰਗ ਲਈ ਮੀਟਿੰਗ ਨੇ ਮੈਂ ਸਾਤ-ਸਾਤ ਘੰਟੇ ਕਰਦੇ ਨੇ ਚੁਣੌਤੀ ਜਿਹੜੀ ਨੇ ਚੁਣੌਤੀ ਵੀ ਦਿੱਤੀ ਐ ਨੀ ਚੁਣੌਤੀ ਤਾਂ ਕਾਹਦੀ ਐ ਪਹਿਲਾਂ ਕਿਉਂ ਨਹੀਂ ਦਾ ਕੰਮ ਨਹੀਂ ਬੜ ਲੈਣ ਦੀ ਕੰਮ ਕਰ ਲਈ ਕੋਈ ਪਹਿਲਾਂ ਖੇਤੀ ਦਾ ਕੰਮ ਕਰ ਲਈ ਆਪਾਂ ਦਸਾਂ ਤੋਂ ਪਹਿਲਾਂ झोना लगना कल परसों तो शुरू है है, होया तो एक बार झोना लिए क्योंकि मैनू खेती की ज्यादा चिंता उन्होंने बहस भी होनी मैं खेती भी है बड़ा अच्छा क्वेश्चन पूछा आपने फिरोजपुर में पानी कैसे मिल रहा ज्यादा पहले भी नहीं जाता था नॉलेज इज टू डेंजरस पहले भी नहीं जाता था एक बूंद नहीं जाता था सैनी वाला से ठीक है सिर्फ वहां से राजस्थान फीडर को पानी जाता है कहां से आ गया पानी पानी अगर जिन्होंने रोका है पाकिस्तान का वो सिंध कश्मीर नदी या फिर चनाब का है वो हमें दे दें हम आगे कर देंगे हमें क्या प्रॉब्लम है हम कोई पानी को रोक के कोई ऐसा थोड़ी करना चाहते हैं कि किसी को प्यासा दे दें रख लेंगे मैंने इक्कीस मार्च इक्कीस मई तक कहा था कि इक्कीस मई तक हरियाणा अपने हिस्से का पानी इक्कीस मई के बाद मिल जाएगा मिल गया कोई प्रॉब्लम तो नहीं तो बीबीएम ने क्या कर लिया हमारा फिर इकतीस मार्च को खत्म कर लिया पानी उन्होंने उसके बाद हमसे एक्स्ट्रा मांग रहे थे अब बीबीएम भी, भी, भी कह रही है नहीं जी हम हरियाणा भी कह रहा है कि हमें पानी ठीक मिल रहा है जब उनका हक बनता हम हक नहीं रखते हम भाई गनैया जी के बाहर हैं दुश्मनों को भी पानी पिलाते हैं ठीक है ना लेकिन फिरोजपुर ऊपर से पानी आएगा तो ज्यादा आएगा तो हम ज्यादा अपना इस्तेमाल करेंगे पंजाब अपने हिस्से का पानी एक बूंद को नहीं देगा हां किसी और का जो पुराने एग्रीमेंट किए हुए हैं मैं तो बदल नहीं सकता उनको हां मैं मांग करता हूं कि रिव्यू कीजिए इंटरनेशनल रूल भी है पच्चीस साल बाद कोई भी जो ट्रीटी है उसको रिव्यू करना चाहिए ये रिपेरियन में यही लिखा है लेकिन वो करते नहीं 1955, 1960 के ये एग्रीमेंट हुए हैं मतलब ऐसे ही चल रहे हैं ऐसे ही चल रहे हैं बाद में दो पंजाब हो गए तो भी ऐसे चल रहे हैं ठीक है ना तो इसलिए मैं मांग करता हूं कि उन, उनको आज के पानी मुताबिक आज जितना पानी है उस समय जितना पानी था अभी मेरे शायद आप तो शहर में पली बड़ी होंगी गांव वाले लड़के बैठे हैं जितने दर्शन बैठा है खोखर वाला लड़का मेरी बुआ इनके गांव में है मतलब ਮੈਂ ਵੀ ਜਾਂਦਾ ਰਹੂੰ ਛੁੱਟੀਆਂ 'ਚ ਬੂਆ ਦੇ ਪਾਸ ਜਾ ਨਾਨਕੇ ਜਾਂਦੇ ਆਂ ਦਰਸ਼ਨ دریاਜਣਾ ਤੁਹਾਡੇ ਖੇਤ ਹੈ ਉਹਦਾ ਨਾਮ ਹੈ دریاਜਣਾ ਸੰਗਤਪੁਰ ਵਾਲੀ ਰੋਡ ਜਿਹੜੀ ਬਣ ਗਈ ਜਿੰਨਾ ਉੱਥੇ ਸੇਮ ਸੀ ਮੱਝਾਂ ਦੀਆਂ ਪੈੜਾਂ ਦੇ ਵਿੱਚ ਵੀ ਪਾਣੀ ਆ ਜਾਂਦਾ ਸੀ ਮੈਂ ਮੈਂ ਉੱਥੇ ਛੁੱਟੀ ਜਾਂਦਾ ਰਿਆਂ ਜਿਹੜੀਆਂ ਹੁਣ ਛੁੱਟੀਆਂ ਹੋਈਆਂ ਹੋਈਆਂ ਨੇ ਹੈ ਬੱਸ ਸਾਡੇ ਤੋਂ ਜਿੰਨੇ ਦੂਜਾ ਵਸ ਸਾਡਾ ਦੋ ਵਸ ਸਾਡੇ ਨੇ ਤੁਹਾਡੇ ਹਾਂ ਤੇ ਉੱਥੇ ਅੱਜ ਪਾਣੀ ਆਉਂਦਾ ਹਾਂ ਨਹੀਂ ਅੱਜ ਕਿੰਨਾ ਡੂੰਗਾ ਉੱਥੇ ਪੱਖਾ ਜਿਹੜਾ ਉਹ ਉਤੋਂ ਬਰਮੇਲ ਹੋ ਰਹੀ ਮੇਰੇ ਪੂਆ ਦੇ ਮੁੰਡੇ ਆ ਉਹ ਪੱਖਾ ਜਿਹੜਾ ਇੰਜਨ ਤੋਂ ਉੱਚਾ ਹੁੰਦਾ ਸੀ ਅੱਜ ਅੱਜ ਕਿੰਨਾ ਡੂੰਗਾ ਟਵਾ ਉੱਥੇ ਬਰਿਆ ਜਾ ਨੇ ਹੈ ਫੇਰ ਤੁਸੀਂ ਫੇਰ ਤੁਸੀਂ ਪਾਣੀ ਨੂੰ ਪੁਰਾਣੇ ਸਮੇਂ ਉੱਤੇ ਮਤਲਬ ਕਿਵੇਂ ਰੱਖ ਸਕਦੇ ਹੋ ਜੀ ਜਦੋਂ ਇਹਨਾਂ ਦੇ ਕਾਬਦੇ ਖੇਤ ਮੈਂ ਕਹੀ ਜਾਂਦਾ ਕਿ ਉੱਥੇ ਪਹਿਲਾਂ ਮੱਝਾਂ ਮੱਝਾਂ ਜਿੱਥੋਂ ਦੀ ਤੁਰਦੀਆਂ ਸੀ ਉੱਥੇ ਪਾਣੀ ਆ ਜਾਂਦਾ ਸੀ इवन ਮੈਂ ਕੱਢ ਕੇ ਪਾਣੀ ਪੀਤਾ ਹੈ ਥੋੜਾ ਜਿਹਾ ਟੋਆ ਪਟਲੋ ਪਾਣੀ ਐ ਥੋੜੇ ਚਿਰ ਬਾਅਦ ਨਿੱਕਰ ਜਾਂਦਾ ਸੀ ਫਿਰ ਤੁਸੀਂ ਇਹਨਾਂ ਚੂਣੀਆ ਰਾਹੀਂ ਪੀ ਲਓ ਠੀਕ ਹੈ ਉਸ ਵੇਲੇ ਸੀਗਾ ਮੈਂ ਉਸ ਵੇਲੇ ਦਾ ਮਤਲਬ ਕੋਈ ਬਹੁਤਾ ਮੈਂ ਕਿਹੜਾ ਪੁਰਾਣਾ ਐ ਨਾ ਹੈ 25 30 ਸਾਲ ਪਹਿਲਾਂ ਦੀ ਗੱਲ ਹੋਣੀ 18 17 18 ਸਾਲ ਦੀ 15 16 ਸਾਲ ਦੀ ਉਮਰ ਹੋਣੀ ਹੈ ਨਾ ਪਰ ਉਸ ਵੇਲੇ ਪਾਣੀ ਉਹ ਉਸ ਖੇਤ ਚ ਐ ਐਦਾਂ ਸੀ ਅੱਜ 200 ਫੁੱਟ ਤੁਹਾਡਾ ਬੰਦਾ ਕਹਿ ਰਿਹਾ ਵੀ 200 ਫੁੱਟ ਤੇ ਉੱਥੇ ਟੋਆ ਹੋ ਗਿਆ ਫਿਰ ਤੁਸੀਂ ਪਾਣੀਆਂ ਦਾ ਜਿਹੜਾ ਸਮਝੌਤਾ ਉਹਨੂੰ ਕਿਉਂ ਨਹੀਂ ਰਿਵਿਊ ਕਰਦੇ ਵੀ ਉਹ 1955 ਦਾ ਕੀਤਾ ਹੋਇਆ ਤੁਸੀਂ ਜਿਹੜੇ ਰਾਹਾਂ ਤੇ ਆਪਾਂ ਜਾਂਦੇ ਸੀ ਕਿੰਨੀਆਂ 베ਰੀਆਂ ਕਿਕਰਾਂ ਕਰੀਰ ਮਲੇ ਅੱਜ ਹੈਗੇ ਨਹੀਂ ਹੈਗੇ ਸੁਣਨਾ ਪਿਆ ਸਾਰਾ ਕੁਝ ਸੋ ਤੁਸੀਂ ਕਿਉਂ ਨਹੀਂ ਰਿਵਿਊ ਕਰਦੇ ਅੱਜ ਦੇ ਮੁਤਾਬਕ ਅੱਜ ਤਾਂ ਪਟਾ ਘੜੀਆਂ ਵੱਲੋਂ ਹਟ ਗਈ ਕਿਉਂਕਿ ਹਟਾ ਆ ਗਿਆ ਮੋਬਾਈਲ ਫੋਨ ਤੇ ਟਾਈਮ ਦੇਖ ਲੈਣੇ ਆ ਜ਼ਮਾਨਾ ਬਦਲੇ ਨਹੀਂ ਫਿਰ ਹਾਂ ਆਪਾਂ ਨੂੰ ਲੱਗਦਾ ਹੁੰਦਾ ਕਿ ਸ਼ਾਇਦ ਉਹ ਜ਼ਮਾਨਾ ਇਹੀ ਰਹੂਗਾ ਨਹੀਂ ਰਹਿੰਦਾ ਸਾਗ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ ਮੱਕੀ ਦੀਆਂ ਰੋਟੀਆਂ ਤੇ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ ਸੋ ਇਹ ਕਿਉਂ ਨਹੀਂ ਰਿਵਿਊ ਕਰਦੇ ਵੀ 955 ਦੇ 960 ਦੇ ਸਮਝੌਤੇ ਕਰਕੇ ਪਾਣੀ ਉਨੇ ਹੀ ਦਿਓ ਨਾ ਰੈਂਮ ਚ ਰੰਜੀਤ ਸਾਗਰ ਚ ਜਾਂ ਆਪਣਾ ਪਾਖੜਾ ਉਸ ਵਰਤਣ ਲੱਗ ਗਿਆ ਆਪਣਾ ਪਾਣੀ ਜੇ ਤੁਹਾਡੀਆਂ ਫੇਵਰ ਵਾਲੀਆਂ ਗਵਰਨਮੈਂਟਾਂ ਨਹੀਂ ਰਹੀਆਂ ਤਾਂ ਫਿਰ ਤੁਸੀਂ ਰੋਂਨੇ ਆ ਫਿਰ ਬਿਸਤਰ ਰੋਂਡ ਪਾਵਾਂਗੇ ਰੋਂਡ ਕਹਿੰਦੇ ਸਾਡੇ ਵੀ ਜਦੋਂ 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 ਕੋਈ ਪਹਿਲਵਾਨ ਹਾਰਦਾ ਹੋਵੇ ਨਾ ਕੰਨਾਂ ਤੇ ਦੰਦਾਂ ਵੱਢਣ ਲੱਗ ਜਾਂਦਾ ਉਹ ਵੀ ਛੂਟਿੰਗ ਕੋਈ ਨਾ ਕੋਈ ਵੀ ਤਾਂ ਐ ਕਰਦੇ ਵੀ ਹੈ ਨਾ ਉਹਦੇ ਕੋਲ ਵਿਚਾਰਾ ਰਹਿੰਦਾ ਨਹੀਂ ਉਹੀ ਕੰਨਾਂ ਦੰਦਾਂ ਬਿੱਟੀ ਨਾਲ ਗੱਲ ਹੈ ਯਾਰ ਤਾਂ ਉਹ ਦੇਤਾ ਹੁਣ ਅਸੀਂ ਤੱਕ ਤੰਗ ਨਾ ਕਰਿਓ। ਯਾਰ ਮੀਟਿੰਗ ਦੇ ਵਿੱਚ ਮਹੀਨੇ ਬਾਅਦ ਮੀਟਿੰਗ ਹੁੰਦੀ ਹੈ। BBMP ਦੀ। ਅਸੀਂ ਤਾਂ BBMP ਦੇ ਪੁਨਰਗਠਨ ਚਾਹੁੰਦੇ ਆ ਕਿ BBMP ਨੂੰ ਦੁਬਾਰਾ ਬਣਾਓ। ਅਸੀਂ ਤਾਂ ਸਾਰੇ BBMP ਦੇ ਜਿਹੜੇ 3000 ਤੋਂ ਵੱਧ ਪੋਸਟਾਂ ਸਾਡੇ ਪੰਜਾਬ ਦੀਆਂ ਨੇ ਪਰਾਂਗੇ ਅਸੀਂ। ਇੰਜੀਨੀਅਰ ਚਾਹੀਦੇ ਨੇ ਸਾਡੇ ਕੋਲੇ ਬਹੁਤ ਸਾਰੇ ਬੇਰਜ਼ਗਾਰ ਇੰਜੀਨੀਅਰ, ਸਿਵਲ ਦੇ ਵੀ, ਮਕੈਨਿਕਲ ਦੇ ਵੀ। ਅਸੀਂ ਸਾਰੀਆਂ ਪੋਸਟਾਂ ਪਰਾਂਗੇ। ਅੱਛਾ ਜੀ। ਕੀ ਕਰੀਏ? ਆਏ ਯਾਰ ਸੰਦੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ ਸੰਦੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ ਉਹ ਨਹੀਂ ਦੇਖਿਆ ਤੁਸੀਂ ਵੀ ਮਤਲਬ ਅਸੀਂ ਸੰਦੂਰ ਵੀ ਭੇਜਾਂਗੇ ਹਰ ਘਰ 'ਚ ਤੁਹਾਡੇ ਘਰੇ ਆਊਗਾ ਫਿਰ ਤੂੰ ਲਾ ਲੇਂਗਾ ਫਿਰ ਕਹਿੰਦੇ ਆਂ ਵਿਆਹ ਲੈ ਮੋਦੀ ਦੇ ਨਾਂ ਦਾ ਸੰਦੂਰ ਲਾ ਲਾ ਇਹ ਕੋ ਬਨ ਨੇਸ਼ਨ ਵਨ ਹਸਬੈਂਡ ਇਹ ਇਸ ਕੀਮਾ